ਭਾਈ, ਉਹ amitoj maan ਨੂੰ ਲੈ- ਨਾਲੇ ਉਹ ਸਾਰੇ ਜਣੇ ਚਲੇ ਗਏ ਅੱਗੇ, ਇੱਥੇ ਚੱਕ ਲਿਆ ਧਰਨਾ। ਉਧਰ ਜਾਂ ਉਧਰ ਜਾਂਦੇ ਪਏ ਨੇ। ਹਾਂਜੀ ਹਾਂਜੀ, ਅੱਗੇ ਜਾਂਦੇ ਪਏ ਨੇ। ਆ ਜਾਓ। ਨਹੀਂ, ਨਾਨਕਸਰ ਨਹੀਂ ਖੜਾ ਮੈਂ, ਉਰੇ ਹੀ ਖੜਾ ਹਾਂ ਵੇਰਕਾ ਮਿਲਕ ਪਲਾਂਟ ਦੇ ਮੂਹਰੇ, ਵੇਰਕਾ ਮਿਲਕ ਪਲਾਂਟ ਦੇ ਮੂਹਰੇ ਖੜਾ। ਆ ਜਾਓ। ਕਿੱਥੇ ਹੋ?
ਤਾਂ ਹੁਣ ਤਸਵੀਰ ਤੁਹਾਡੇ ਨਾਲ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਨਾਨਕਸਰ ਗੁਰਦੁਆਰਾ, ਜਿਹੜਾ ਕਿ ਫਿਰੋਜ਼ਪੁਰ ਰੋਡ ਤੇ ਹੈ, ਜਿੱਥੇ ਇਕੱਠ ਦਾ ਐਲਾਨ ਕੀਤਾ ਗਿਆ ਸੀ, ਜ਼ਰੂਰ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਪਰ ਕਿਸ ਹਿਸਾਬ ਨਾਲ ਸਵੇਰ ਦੇ ਲੋਕਾਂ ਨੂੰ ਜਿਹੜਾ ਡਿਟੇਨ ਕੀਤਾ ਜਾ ਰਿਹਾ, ਜਿਹੜੇ ਵੀ ਕਾਲੇ ਪਾਣੀ ਮੋਰਚੇ ਦੇ ਵਿੱਚ ਜਿਹੜੇ ਸ਼ਮੂਲੀਅਤ ਭਰਨ ਆ ਰਹੇ ਆ, ਡਿਟੇਨ ਕੀਤਾ ਗਿਆ। ਪਰ ਇੱਕ ਵੱਡਾ ਇਕੱਠ ਜਿਹੜਾ ਅੱਜ ਇੱਥੇ ਪਹੁੰਚ ਚੁੱਕਾ ਹੈ। ਇੱਕ ਪਾਸੇ ਪੁਲਿਸ ਦੀਆਂ ਤਿਆਰੀਆਂ, ਪ੍ਰਸ਼ਾਸਨ ਦੀਆਂ ਤਿਆਰੀਆਂ ਦੇਖ ਰਹੇ ਹੋ ਤੇ ਦੂਜੇ ਪਾਸੇ ਕਿਸ ਹਿਸਾਬ ਨਾਲ ਜਿਹੜੇ ਪੰਜਾਬ ਦੇ ਪਾਣੀਆਂ ਦੀ ਪੰਜਾਬ ਦੇ ਪੰਜਾ ਪਾਣੀਆਂ ਦੀ ਸੰਭਾਲ ਕਰਨਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਪਾਣੀਆਂ ਨੂੰ ਪਿਆਰ ਕਰਦੇ ਆ, ਉਹ ਜਿਹੜੇ ਨੇ ਉਹ ਇੱਥੇ ਪਹੁੰਚੇ ਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਹਿਸਾਬ ਨਾਲ ਲੋਕਾਂ ਦਾ ਹਜੂਮ ਜਿਹੜਾ ਹੈ ਉਹ ਇੱਥੇ ਪਹੁੰਚਿਆ, ਜ਼ਰੂਰ ਡਿਟੇਨ ਕਰਨ ਤੋਂ ਬਾਅਦ। ਤੇ ਹੁਣ ਤਸਵੀਰਾਂ ਤੁਹਾਡੇ ਨਾਲ ਅਸੀਂ ਥੱਲੇ ਸਾਂਝੀਆਂ ਕਰਦੇ ਹਾਂ ਵੀ ਕਿਸ ਹਿਸਾਬ ਨਾਲ ਮਾਹੌਲ ਤਣਾਅਪੂਰਨ ਹੋ ਰਿਹਾ ਤੇ ਮਾਹੌਲ ਜਿਹੜਾ ਹੈ ਉਹ ਤਣਾਅਪੂਰਨ ਹੋ ਰਿਹਾ। ਦੇਖ ਸਕਦੇ ਹੋ, ਇੱਕ ਵੱਡਾ ਇਕੱਠ ਜਿਹੜਾ ਇੱਥੇ ਪਹੁੰਚ ਚੁੱਕਾ ਹੈ ਤੇ ਦੂਜੇ ਪਾਸੇ ਪੁਲਿਸ ਕਰਮੀ ਵੀ ਜਿਹੜੇ ਨੇ ਉਹ ਵੀ ਮੌਜੂਦ ਹੈ। lakha sidhana ਨੂੰ ਜਿਹੜਾ ਡਿਟੇਨ ਕੀਤਾ ਗਿਆ ਤੇ ਉਸ ਤੋਂ ਬਾਅਦ amitoj maan ਜਿਹੜੇ ਨੇ ਉਹ ਇੱਥੇ ਪਹੁੰਚੇ ਆ। ਤਾਂ amitoj maan ਇਕੱਠ ਦੀ ਅਗਵਾਈ ਕਰਕੇ ਉਸ ਨੂੰ ਅੱਗੇ ਲੈ ਕੇ ਗਿਆ, ਪਰ ਉਸ ਤੋਂ ਬਾਅਦ ਜਿਹੜਾ ਰੋਕ ਦਿੱਤਾ ਗਿਆ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹਾਂਗਾ, ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਤੈਨਾਤ ਹੈ, ਉਸ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਇੱਕ ਵਾਰੀ ਸਾਂਝੀਆਂ ਕੀਤੀਆਂ ਜਾਣ। ਪੂਰੀ ਹਾਈਟ ਤੇ ਦਿਖਾ ਕੇ ਜਿਹੜੀ ਆ ਤਸਵੀਰ ਉਹ ਜ਼ਰੂਰ ਸਾਂਝੀ ਕੀਤੀ ਜਾਵੇ ਵੀ ਕਿਸ ਪਾਸੇ ਇੱਕ ਪਾਸੇ ਪੁਲਿਸ ਨੇ ਪ੍ਰਬੰਧ ਨੇ ਅਤੇ ਦੂਜੇ ਪਾਸੇ ਜਿਹੜੇ ਨੇ ਪੰਜਾਬ ਦੇ ਲੋਕ ਨੇ। ਪਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ, ਇੱਕ ਪਾਸੇ ਪੰਜਾਬੀ ਅਤੇ ਦੂਜੇ ਪਾਸੇ ਵੀ ਪੰਜਾਬੀ, ਇੱਕ ਪਾਸੇ ਪੰਜਾਬ ਦੇ ਉਹ ਜਵਾਨ ਨੇ ਜਿਹੜੀ ਆਪਣੀ ਡਿਊਟੀ ਨਿਭਾ ਰਹੇ ਆ ਤੇ ਦੂਜੇ ਪਾਸੇ ਪੰਜਾਬ ਦੇ ਉਹ ਜਵਾਨ ਹੈ ਜਿਹੜੇ ਪਾਣੀਆਂ ਨੂੰ ਸਾਫ਼ ਕਰਨ ਦੀ ਮੰਗ ਰੱਖ ਰਹੇ ਨੇ। ਕਿੱਦਾਂ ਪੰਜਾਬੀ ਹੀ ਪੰਜਾਬੀ ਦੇ ਅੱਗੇ ਖੜਾ ਦਿੱਤਾ ਗਿਆ। ਜ਼ਰੂਰ ਡਾਈਂਗ ਵਾਲਿਆਂ ਨੇ ਕਿਹਾ ਸੀ ਅਸੀਂ ਪ੍ਰਵਾਸੀਆਂ ਦਾ ਇਕੱਠ ਕਰਾਂਗੇ। ਇੱਕ ਪਾਸੇ ਉਹ ਤਾਂ ਇਕੱਠ ਹੋਇਆ, ਉਹਨਾਂ ਨੂੰ ਕਿਸੇ ਪ੍ਰਕਾਰ ਨਾਲ ਰੋਕਿਆ ਨਹੀਂ ਗਿਆ, ਪਰ ਆਹ ਜਿਹੜਾ ਇਕੱਠ ਹੈ ਇਸ ਨੂੰ ਰੋਕਿਆ ਗਿਆ, ਇਸ ਦੇ ਲੀਡਰਸ ਨੂੰ ਡਿਟੇਨ ਕੀਤਾ ਗਿਆ। ਅਤੇ ਕਿਸ ਹਿਸਾਬ ਨਾਲ ਲੁਧਿਆਣੇ ਦੇ ਵਿੱਚ ਅੱਜ ਇਸ ਤੋਂ ਵੀ ਵੱਡਾ ਜਿਹੜਾ ਹੈ ਉਹ ਇਕੱਠ ਹੁੰਦਾ। ਤਾਂ ਹੁਣ ਇਹ ਦੇਖ ਸਕਦੇ ਹੋ ਮਾਹੌਲ ਜਿਹੜਾ ਹੈ ਹੁਣ ਇਸ ਸਮੇਂ ਤਣਾਅਪੂਰਨ ਹੋ ਚੁੱਕਾ ਹੈ। ਹੁਣ ਦੇਖ ਸਕਦੇ ਹੋ ਵੀ ਇੱਕ ਪਾਸੇ amitoj maan ਜਿਹੜੇ ਨੇ ਉਹ ਕਹਿ ਰਹੇ ਨੇ ਵੀ ਹਾਂ ਮੋਰਚਾ ਜਿਹੜਾ ਹੈ ਉਹ ਤੁਸੀਂ ਆਪਣੀ ਸ਼ਾਂਤਮਈ ਨਾਲ ਰੱਖੋ, ਤੇ ਦੂਜੇ ਪਾਸੇ ਇਸ ਸਮੇਂ ਪ੍ਰਸ਼ਾਸਨ ਵੀ ਤੁਸੀਂ ਦੇਖ ਸਕਦੇ ਹੋ ਉਹ ਵੀ ਪੂਰਾ ਐਕਟਿਵ ਹੈ।
ਉਹਨਾਂ ਨੂੰ ਰਿਹਾ ਕਰਵਾਉਣਾ, ਬੰਦੇ ਇੱਥੇ ਲੈ ਕੇ ਆਓ, ਬੰਦੇ ਜਿਹੜੇ ਫੜੇ ਨੇ। ਉਹ ਕੋਈ ਨਹੀਂ ਲਲਕਾਰ, ਕੋਈ ਨਹੀਂ।
ਥਾਣੇ ਦੇ ਵਿੱਚ ਵੀਰੇ ਪੰਦਰਾਂ ਵੀਹ ਲੇਡੀਜ਼ ਅੰਦਰ ਰੱਖੇ, ਸੋਨੀਆ ਮਾਨ ਵੀ ਅੰਦਰ ਆ, ਮੈਂ ਵੀ ਅੰਦਰ ਸੀ, ਮੈਂ ਉੱਥੋਂ ਬਾਹਰ ਨਿਕਲ ਕੇ ਆਇਆ।
ਸੋਨੀਆ ਮਾਨ ਨੂੰ ਵੀ ਡਿਟੇਨ ਕੀਤਾ ਗਿਆ?
ਹਾਂ ਹਾਂਜੀ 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 ਇੱਥੋਂ ਆਹ ਗੁਰਦੁਆਰਾ ਸਾਹਿਬ ਦੇ ਜਮਾਂ ਮੂਹਰੋਂ ਜੀ।
ਕਿੱਥੋਂ ਕਿੱਥੋਂ ਡਿਟੇਨ ਕਿੱਥੋਂ ਕੀਤਾ? ਅੱਛਾ, ਪਿਛਲੇ ਗੁਰਦੁਆਰਾ ਸਾਹਿਬ ਦੇ ਜਾਂ ਨਾਨਕਸਰ ਦੇ?
ਹਾਂਜੀ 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 ਜਿਹੜੇ ਆ ਨਾਨਕਸਰ ਗੁਰਦੁਆਰਾ ਸਾਹਿਬ ਜੀ, ਉੱਥੋਂ ਮੱਥਾ ਟੇਕ ਕੇ ਬਾਹਰ ਆ ਰਹੇ ਸੀ, ਮੁਲਾਜ਼ਮ ਆਏ, ਉਹਨਾਂ ਨੇ ਅੰਮ੍ਰਿਤਪਾਲ ਦੇ ਭਾਈ ਭਾਈ ਸਾਹਿਬ ਦੇ ਪਿਤਾ ਜੀ ਨੂੰ ਧੱਕੇ ਧੁੱਕੇ ਮਾਰੇ, ਠੀਕ ਆ। ਉਹਨਾਂ ਦੇ ਫਰੰਟ ਤੇ ਖੜੇ ਸੀ, ਸੋਨੀਆ ਮਾਨ ਵੀ ਸੀ, ਬਾਕੀ ਹੋਰ ਵੀ ਬਹੁਤ ਲੇਡੀ ਸੀ, ਲੁਧਿਆਣੇ ਦੀ ਲੇਡੀ ਸੀ। ਉਹਨਾਂ ਨੂੰ ਫੜ ਕੇ ਜੀ ਵੈਨ 'ਚ ਬਿਠਾ ਕੇ ਥਾਣੇ ਲਿਆ ਗਿਆ, ਮੈਨੂੰ ਵੀ ਨਾਲ ਲਿਆ ਗਿਆ, ਮੈਂ ਥਾਣੇ 'ਚ ਉੱਥੋਂ ਨਿਕਲ ਕੇ ਆਇਆ।
ਸੋਨੀਆ ਮਾਨ ਮਤਲਬ ਕੋਈ ਸ਼ਾਂਤਮਈ ਸੀ, ਕੋਈ ਰੋਲਾ ਨਹੀਂ ਸੀ, ਕੋਈ ਕੋਈ
ਕੋਈ ਰੋਲ ਨਹੀਂ, ਸ਼ਾਂਤਮਈ ਸੀ।
ਜਮਾ ਪੀਸਫੁਲੀ ਚੱਲ ਰਿਹਾ ਵੀ।
ਬਾਹਾਂ ਤੋਂ ਫੜ ਕੇ ਲੇਡੀਜ਼ ਪੁਲਿਸ ਦੇ ਨਾਲ ਮੁਲਾਜ਼ਮਾਂ ਨੂੰ ਵੀ ਧੱਕਾ ਕੀਤਾ ਤੇ ਲੈਂਗੁਏਜ ਇੰਨੀ ਗੰਦੀ ਬੋਲਦੀ, ਗਾਲਾਂ ਕੱਢੀਆਂ ਇੱਥੋਂ ਤੱਕ ਉਹਨਾਂ ਨੇ।
ਕਿਹੜੇ ਥਾਣੇ ਦੇ ਵਿੱਚੋਂ ਡਿਟੇਨ, ਕਿਹੜੇ ਥਾਣੇ ਦੇ
ਪਤਾ ਨਹੀਂ ਮੈਨੂੰ ਹੁਣ ਨਾਮ ਨਹੀਂ ਪਤਾ।
ਇਹ ਨਜ਼ਦੀਕ ਹੀ ਆ ਥਾਣਾ? ਸਰਾਭਾ ਨਗਰ ਹੈ ਥਾਣਾ, ਪਿੱਛੇ ਕਰਕੇ ਸਰਾਭਾ
ਪਿੱਛੇ ਜੇ ਇੱਧਰ ਹੀ ਆਪਣੇ ਆਹ
ਨਹਿਰ ਤੇ
ਨਹਿਰ ਤੋਂ ਪਰਲੇ ਪਾਸੇ ਜਿਹੜਾ ਥਾਣਾ ਆਉਂਦਾ ਜੀ।
ਸਰਾਭਾ ਨਗਰ ਥਾਣਾ।
ਹਾਂਜੀ ਹਾਂਜੀ ਉੱਥੇ
ਅੱਛਾ, ਤੇ ਨਾਲ ਲੇਡੀਜ਼ ਨੂੰ ਵੀ ਡਿਟੇਨ ਕਰਕੇ ਰੱਖਿਆ ਗਿਆ।
ਲੇਡੀਜ਼ ਇਹ ਵੀਹ ਜਾਂ ਪੰਦਰਾਂ ਲੇਡੀਜ਼ ਆਈ ਘੱਟੋ ਘੱਟ।
ਟੌਰਚਰ ਟੂਰਚਰ ਤਾਂ ਨਹੀਂ ਕੀਤਾ ਜਾ ਰਿਹਾ ਯਾਰ?
ਨਹੀਂ ਹਜੇ ਕੀਤਾ ਹੀ, ਵੈਸੇ ਟੌਰਚਰ ਕੁਛ ਨਹੀਂ ਕੀਤਾ, ਪਰ ਕਿਰਾਂ ਧੱਕਾ ਮੁੱਕੀ ਨਾਲ ਫੜ ਕੇ ਬਾਹਾਂ ਤੋਂ ਜ਼ਬਰਦਸਤੀ ਵੈਨਾਂ 'ਚ ਸੱਟੀਆਂ ਗਈਆਂ ਲੇਡੀਜ਼।
ਤਾਂ ਹੁਣ ਇਹ ਗੱਲ ਕਹੀ ਜਾ ਰਹੀ ਹੈ। ਤਾਂ ਹੁਣ ਦੇਖ ਸਕਦੇ ਹੋ ਪ੍ਰਸ਼ਾਸਨ ਨਾਲ ਗੱਲਬਾਤ ਜਿਹੜੀ ਹੈ ਉਹ ਹੋ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ। ਹੁਣ ਪ੍ਰਸ਼ਾਸਨ ਜਿਹੜਾ ਪਹੁੰਚਿਆ, ਪ੍ਰਸ਼ਾਸਨ ਨਾਲ ਗੱਲਬਾਤ ਹੋਏਗੀ। ਤਾਂ ਹੁਣ ਦੇਖਦੇ ਆ ਪ੍ਰਸ਼ਾਸਨ ਨਾਲ ਕੀ ਗੱਲਬਾਤ ਜਿਹੜੀ ਹੁੰਦੀ ਆ। ਤਾਂ amitoj maan ਲਗਾਤਾਰ ਇਹ ਗੱਲ ਕਹਿ ਰਹੇ ਆ ਵੀ ਉਹ ਲੋਕਾਂ ਦੇ ਨਾਲ ਨੇ ਤੇ ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਣਗੇ, ਵੀ ਤੁਸੀਂ ਮੋਰਚੇ ਤੇ ਡਟੇ ਰਹੋ। ਤਾਂ ਦੂਜੇ ਪਾਸੇ ਹੁਣ ਪ੍ਰਸ਼ਾਸਨ ਵੀ ਆਇਆ ਗੱਲਬਾਤ ਕਰਨ ਦੇ ਵਾਸਤੇ, ਤਾਂ ਦੇਖਦੇ ਆ ਵੀ ਇਸ ਦਾ ਹੁਣ ਹੱਲ ਜਿਹੜਾ ਉਹ ਕੀ ਨਿਕਲਦਾ, ਕਿਉਂਕਿ ਜਾਣਾ ਇਹਨਾਂ ਨੇ ਤਾਜਪੁਰ ਰੋਡ ਹੈ, ਇਹ ਇੱਥੇ ਫਿਰੋਜ਼ਪੁਰ ਰੋਡ ਹੀ ਜਿਹੜੇ ਨੇ ਉਹ ਮੌਜੂਦ ਨੇ। ਤਾਂ ਗੱਲ ਇਹ ਆ ਰਹੀ ਆ ਵੀ ਸਹਿਮਤੀ ਵੀ ਕਿਸੇ ਪ੍ਰਕਾਰ ਨਾਲ ਕੋਈ ਹੋ ਸਕਦੀ ਹੈ। ਤਾਂ ਹੁਣ ਪ੍ਰਸ਼ਾਸਨ ਦੇਖਦੇ ਆ ਕੀ ਗੱਲਬਾਤ ਕਰਦਾ ਇਸ ਤੇ। ਤਾਂ ਹੁਣ ਗੱਲ ਕੀ ਨਿਕਲ ਕੇ ਸਾਹਮਣੇ ਆਂਦੀ ਹੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਅਸੀਂ ਲਗਾਤਾਰ ਜਿਹੜੀ ਆ ਉਹ ਕਰਦੇ ਰਵਾਂਗੇ।
ਅਰੇ ਭਾਈ, ਮੈਂ ਪਾਲੀ ਸੇ ਯਹਾਂ ਆਇਆ ਹੂੰ, ਮੈਂ ਸੋਚ ਰਹਾ ਹੂੰ ਮੇਰੀ ਜ਼ਿੰਦਗੀ ਜ਼ਿੰਦਗੀ ਕੈਸੀ ਥੀ ਔਰ ਕੈਸੀ। ਮੈਂ ਉਹ ਪਿੱਛੇ ਫੜ ਲਿਆ ਤੁਹਾਡੀ, ਤੁਸੀਂ ਤੇਜ਼ ਹੋ ਨਾ, ਗੱਲ ਐ ਤਾਂ ਨਜ਼ਾਰਾ।
ਅ, ਸਾਰਾ ਕੁਝ ਕੀਤਾ ਤੇ ਮੈਂ ਪ੍ਰਧਾਨ ਸਾਹਿਬ ਦਾ ਵੀ ਅ, ਪ੍ਰਧਾਨ ਸਾਹਿਬ ਨੂੰ ਇਸ ਗੱਲ ਦਾ ਮੈਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹੀ ਕਿਹਾ ਸੀਗਾ ਕਿ ਸਾਰੇ ਹੈਗੇ ਆ, ਸਾਰੇ ਦੇ ਸਾਰੇ ਬੜੀ ਸ਼ਾਂਤੀਮਈ ਤਰੀਕੇ ਨਾਲ, ਬੜੀ ਪੀਸਫੁਲ ਤਰੀਕੇ ਨਾਲ ਆਪਣੀ ਬਾਤ ਨੂੰ ਰੱਖਣਗੇ। ਤੇ ਗੱਲ ਵੀ ਇਹਨਾਂ ਨੇ ਬਹੁਤ ਵਧੀਆ ਕੀਤੀ ਕਿ ਇਹ ਕੋਈ ਇੱਕ ਦਿਨ ਦੀ ਨਹੀਂ ਹੈਗੀ ਆ ਕਾਰਵਾਈ, ਇਹ ਜੀ ਲੰਬਾ ਕੰਮ ਹੈ ਤੇ ਅੱਜ ਗੱਲ ਖਤਮ ਨਹੀਂ ਹੋਈ। ਇਹਨਾਂ ਵੱਲੋਂ ਇਹ ਸਾਰਾ ਕੁਝ ਕਿਹਾ ਗਿਆ ਤੇ ਜਿਹੜਾ ਇਹਨਾਂ ਨੇ ਸਾਨੂੰ ਕਿਹਾ ਕਿ ਅ, ਅ, ਫੜੇ ਸੀਗੇ, ਉਹਦੇ ਵਿੱਚ ਮੈਂ ਤੁਹਾਨੂੰ ਇਹੀ ਬੇਨਤੀ ਲਾਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਸਾਡੇ ਭਰਾ ਹੋ, ਉਹ ਵੀ ਸਾਡੇ ਭਰਾ ਹੀ ਨੇ, ਉਹ ਵੀ ਸਾਡੇ ਅ, ਨਾਲ ਹੀ ਜਿਹੜੇ ਹੈਗੇ ਆ, ਸਾਡੇ ਭਰਾ ਨੇ ਤੇ ਉਹਨਾਂ ਦੇ ਨਾਲ ਅ, ਸਾਡਾ ਕੋਈ ਵੀ ਪਰਸਨਲ ਕੁਝ ਨਹੀਂ ਹੈਗਾ। ਜਿੱਦਾਂ ਜਿੱਦਾਂ ਅਸੀਂ ਉਹਨਾਂ ਨੂੰ ਫੜਿਆ ਸੀਗਾ, ਸਾਰਿਆਂ ਨੂੰ ਅਸੀਂ ਉੱਦਾਂ ਹੀ ਰਿਲੀਜ਼ ਕਰ ਦਾਂਗੇ। ਇਹਦੇ ਵਿੱਚ ਬਿਲਕੁਲ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਅ, ਤੁਹਾਨੂੰ ਕੋਈ ਕਮੀ ਨਹੀਂ ਆਉਂਦੀ ਤੇ ਬੜੀ ਰਿਸਪੈਕਟਫੁਲ ਤਰੀਕੇ ਨਾਲ, ਬੜੀ ਪੀਸਫੁਲ ਤਰੀਕੇ ਨਾਲ ਜਿੱਥੇ ਜਿੱਥੇ ਉਹਨਾਂ ਨੂੰ ਅ, ਅਸੀਂ ਪਿਕਅਪ ਕੀਤਾ ਸੀਗਾ, ਉੱਥੇ ਉਹਨਾਂ ਨੂੰ ਅਸੀਂ ਛੱਡ ਦਾਂਗੇ। ਤੁਸੀਂ ਵੀ ਆਪਣੇ ਲੈਵਲ ਤੇ, ਤੁਹਾਡੇ ਕੋਲ ਉਹਨਾਂ ਦੇ ਨੰਬਰ ਹੈਗੇ ਆ, ਤੁਸੀਂ ਉਹਨਾਂ ਮੈਂ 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 ਭਰਾ ਮੇਰੀ ਗੱਲ ਸੁਣ ਲਿਓ, ਮੈਂ ਮੇਰੀ ਇੱਕ ਮਿੰਟ ਮੇਰੀ ਇੱਕ ਮਿੰਟ ਗੱਲ ਸੁਣ ਲਿਓ। ਫੋਨ ਅਸੀਂ ਮੇਰੀ ਇੱਕ ਮਿੰਟ ਗੱਲ ਸੁਣ ਲਿਓ ਭਰਾ। ਫੋਨ ਅਸੀਂ ਸਾਰਿਆਂ ਦੇ ਚਾਲੂ ਕਰਾ ਦਿੰਦੇ, ਹੁਣੀ ਮੈਸੇਜ ਲਾ ਦਿੰਦੇ। ਅਸੀਂ ਆਪਣੇ ਅਫਸਰਾਂ ਦੀ, ਅਸੀਂ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਾ ਕੇ ਤੁਹਾਡਾ ਉਹਨਾਂ ਦੇ ਨਾਲ ਟਾਈ ਅਪ ਕਰਾ ਦਿੰਦੇ ਹਾਂ। ਤੁਸੀਂ ਇਸ ਗੱਲ ਦਾ ਬਿਲਕੁਲ ਤੁਸੀਂ ਫਿਕਰ ਨਾ ਕਰਿਓ। ਜਿੱਦਾਂ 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 ਬੰਦੇ ਚੱਕੇ ਸੀਗੇ, ਸਾਰੇ ਅਸੀਂ ਛੱਡ ਦਾਂਗੇ। ਕਾਫੀ ਸਾਰੇ ਜਿਹੜੇ ਬੰਦੇ ਸੀਗੇ, ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ, ਉਹ ਸਾਡੇ ਵੱਲੋਂ ਲੁਧਿਆਣੇ ਦੇ ਵਿੱਚ ਨਹੀਂ ਫੜੇ ਗਏ ਸੀਗੇ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਸੀਗਾ। ਉੱਥੇ ਵੀ ਅਸੀਂ ਕਨਵੇ ਕਰ ਦਿੱਤਾ ਹੈ ਤੇ ਉੱਥੇ ਵੀ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਰਿਲੀਜ਼ ਕਰ ਦਾਂਗੇ। ਤੇ ਇਹੀ ਮੇਰੀ ਤੁਸੀਂ ਸਾਰਿਆਂ ਨੂੰ ਬੇਨਤੀ ਹੈ, ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਕਿ
ਆਰਡਰ ਲਾਗੂ ਹੈਗਾ ਕਿ ਨਹੀਂ ਹੈਗਾ, ਇਹ ਦੱਸ ਦਿਓ।
ਇੱਕ ਤਾਂ ਇੱਕ ਤਾਂ ਇਹ ਗੱਲ ਹੈਗੀ, ਅਸੀਂ ਸਾਰੇ ਬੰਦੇ ਛੱਡ ਦਾਂਗੇ, ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਸਾਰੇ ਬੰਦੇ ਅਸੀਂ ਛੱਡ ਦਾਂਗੇ। ਦੂਜੀ ਗੱਲ ਪ੍ਰਧਾਨ ਸਾਹਿਬ ਨੇ ਜਿਹੜੀ ਕਹੀ ਹੈ ਸੈਂਟਰ ਵਾਲੇ
ਓ ਯਾਰ, ਐ ਨਾ ਕਰ, ਬਾਲਾ ਬੋਲੋ ਨਾ ਯਾਰ।
ਛੱਡ ਦਾਂਗੇ। ਜਿਹੜੀ ਸੈਂਟਰ ਦੀ ਗੱਲ ਹੈ, ਉਹ ਜਿੱਦੇ ਕਿ ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ, ਕਿਉਂਕਿ ਉਹ ਡਾਇਰੈਕਟਲੀ ਸਾਡੇ ਮਹਿਕਮੇ ਦਾ ਡਾਇਰੈਕਟਲੀ ਨਹੀਂ ਹੈਗਾ, ਬਟ ਜਿਹੜਾ ਸੰਬੰਧਿਤ ਵਿਭਾਗ ਹੈ, ਉੱਥੇ ਅਸੀਂ ਪਰਸਨਲੀ ਇਸ ਗੱਲ ਨੂੰ ਇੰਸ਼ੋਰ ਕਰਾਂਗੇ ਕਿ ਤੁਹਾਡੀ ਗੱਲ ਜਿਹੜੀ ਪਹੁੰਚ ਜਾਵੇ ਤੇ ਸਮੇਂ ਸਿਰ, ਜਿੱਦਾਂ ਕਿ ਇਹਨਾਂ ਨੇ ਇੱਕ ਮਹੀਨੇ ਦਾ ਕਿਹਾ ਹੈ, ਸਮੇਂ ਸਿਰ ਉੱਥੇ ਜੋ ਵੀ ਬਣਦਾ ਜੋ ਵੀ ਬਣਦੀ ਕਾਰਵਾਈ ਹੈ, ਉਹ ਸਮੇਂ ਸਿਰ ਤੇ ਪ੍ਰੋਪਰਲੀ ਡਿਸਪਲਿਨ ਤਰੀਕੇ ਨਾਲ ਉੱਥੇ ਕੀਤੀ ਜਾਵੇ। ਬਾਕੀ ਜਿਹੜਾ ਸਾਡਾ ਸੀਗਾ ਕਿ ਜਿਹੜੇ ਬੰਦੇ ਵੀ ਅਸੀਂ ਫੜੇ ਫੜੇ ਗਏ ਸੀ, ਭਾਵੇਂ ਉਹ ਲੁਧਿਆਣੇ, ਭਾਵੇਂ ਮਲੇਰਕੋਟਲਾ, ਭਾਵੇਂ ਮੋਗਾ, ਜਿਹੜੇ ਜਿਹੜੇ ਜ਼ਿਲ੍ਹੇ 'ਚ ਜਿਹੜਾ ਜਿਹੜਾ ਬੰਦਾ ਫੜਿਆ ਗਿਆ ਸੀਗਾ, ਉਹਨਾਂ ਸਾਰਿਆਂ ਨੂੰ ਅਸੀਂ ਬੜੇ ਰਿਸਪੈਕਟਫੁਲ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਸਪੋਰਟ ਕਰ ਦਾਂਗੇ। ਸਤਿ ਸ੍ਰੀ ਅਕਾਲ।
ਮੇਰੀ ਇੱਕ ਗੱਲ ਛੱਡਣ ਵਾਲੀ ਗੱਲ, ਇੱਕ ਮਿੰਟ ਸੁਣ ਲਿਓ ਜੇ, ਬੋਲਿਓ ਜੇ ਨਾ। ਮੇਰੀ ਨਾ ਇੱਕ ਤੁਹਾਨੂੰ ਬੇਨਤੀ ਹੈ ਕਿ ਅਸੀਂ ਟਿੱਬੇ ਪੁਲਿਸ ਸਟੇਸ਼ਨ 'ਚ ਇੱਕ ਕੇਸ ਕਰਾਇਆ ਸੀ, ਕਮਿਸ਼ਨਰ ਆਫ ਪੁਲਿਸ ਨੂੰ ਵੀ ਮਿਲੇ ਸੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਇਹ ਤਿੰਨ ਸੈਂਟਰ ਨੇ। ਇਹ ਦਰਜ ਕਰਾਏ ਨੂੰ ਦੋ ਮਹੀਨੇ ਹੋ ਗਏ ਨੇ, ਉਹਨਾਂ ਦੇ ਕਿਸੇ ਬੰਦੇ ਨੂੰ ਫੜਿਆ ਨਹੀਂ ਗਿਆਗਾ। ਸਾਡੇ ਬੰਦੇ ਅੱਜ ਤੁਸੀਂ ਚੱਕ ਵੀ ਲਏ। ਹੁਣ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਜਦੋਂ ਤੁਸੀਂ ਕੇਸ ਕਰ ਰਿਹਾ ਉਹਦੀ ਇਨਕੁਆਰੀ ਸ਼ੁਰੂ ਹੋ ਗਈ ਹੈ ਤਾਂ ਫਿਰ ਉਹਨਾਂ ਦੇ ਬੰਦਿਆਂ ਨੂੰ ਫੜੋ ਤੇ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਦਾ ਇੱਕ ਪੱਕਾ ਡੇਟ ਦੱਸੋ, ਆਸ਼ਵਾਸਨ ਦਿਓ ਕਿ ਹੋ ਜਾਊਗਾ, ਓਨਾ ਚਿਰ ਅਸੀਂ ਉੱਠਣਾ ਨਹੀਂ। ਇਹ ਮੇਰੀ ਤੁਹਾਨੂੰ ਬੇਨਤੀ ਹੈ। ਆਪਾਂ ਸ਼ੇਰੋ ਸ਼ਾਂਤੀ ਨਾਲ ਬੈਠਣਾ, ਪਰ ਆਪਾਂ ਇੱਕ ਪੱਕਾ ਪੱਕਾ ਸਬੂਤ ਲੈ ਕੇ ਉੱਠਾਂਗੇ, ਐਵੇਂ ਨਹੀਂ ਉੱਠਦੇ। ਤੁਸੀਂ ਬੇਫਿਕਰ ਰਹੋ।
ਬਾ ਠੀਕ ਆ ਬਾਈ, ਨਾਲ ਆ ਤੁਹਾਡੇ।
ਇਹ ਚੀਜ਼ ਦਾ ਸਵਾਲ ਵੀ ਪੁੱਛੋ ਵੀ ਸਾਡੇ ਦਾ ਬੰਦੇ ਚੱਕ ਲੈ।
ਸਹੀ ਗੱਲ ਆ ਬਾਈ, ਉਹਨਾਂ ਦੇ ਕਿਉਂ ਨਹੀਂ ਸਰ ਚੱਕੇ?
ਓਏ ਉਹੀ ਤਾਂ ਕਹਿ ਰਿਹਾ, ਖੜਤਾ ਜਾ, ਖੜਤਾ ਜਾ।
ਜਵਾਬ ਨਹੀਂ ਮਿਲਿਆ।
ਮੈਂ ਪੁੱਛ ਰਿਹਾ, ਖੜ ਜਾਓ ਯਾਰ, ਇੱਕ ਵਾਰੀ ਸਾਰਾ ਕਹਿ ਦਿਆਂ, ਸੁਣ ਤਾਂ ਲਓ। ਓਏ ਖੜ ਜਾਓ,
ਬੰਦ ਹੋ ਗਿਆ ਜੀ, ਫੇਰ ਸਪੀਕਰ ਬੰਦ ਹੋ ਗਿਆ ਬਾਈ।
ਇੱਕ ਗੱਲ ਮੇਰੀ ਤੁਹਾਨੂੰ ਹੋਰ ਅਰਜ਼ ਹੈ, ਇੱਕ ਅਰਜ਼ ਤੁਹਾਡੇ ਸਾਹਮਣੇ ਕਹੀ ਹੈ।
ਭਾਈ ਜੀ, ਇੱਥੇ ਪ੍ਰਸ਼ਾਸਨ ਨੂੰ ਕੋਈ ਤਕਲੀਫ ਨਹੀਂ, ਚਾਹੇ ਮਹੀਨਾ ਬੈਠੇ ਰਹੀਏ ਇੱਥੇ, ਚਾਹੇ ਮਹੀਨਾ ਬੈਠੇ ਰਹੀਏ, ਤਕਲੀਫ ਉੱਥੇ ਸੀ, ਇਹ ਵੀ ਗੱਲ ਸਮਝੋ। ਉੱਥੇ ਬੈਠਣ ਦੀ ਤਕਲੀਫ ਸੀ, ਉੱਥੇ ਪੂਰਾ ਪਲੱਜ ਹੁੰਦਾ ਸੀ।
ਹੁਣ ਮੇਰੀ ਇੱਕ ਇਹਨਾਂ ਨੂੰ ਬੇਨਤੀ ਹੈ, ਸੁਣ ਲਓ ਯਾਰ, ਆਪਾਂ ਨਾ ਪਲੀਜ਼, ਜੇ ਆਪਾਂ ਇੱਕ ਮੁੱਠ ਹੀ ਨਹੀਂ ਹੋਏ, ਆਪਾਂ ਇੱਕ ਗੱਲ ਤੇ ਖੜੇ ਹੀ ਨਹੀਂ, ਤਾਂ ਆਪਣੀ ਤਾਕਤ ਕਿਵੇਂ ਆਊ? ਵੀਰ ਮੇਰੇ, ਸੁਣ ਤਾਂ ਲਓ ਨਾ। ਮੇਰੀ ਇੱਕ ਤੁਹਾਨੂੰ ਬੇਨਤੀ ਹੈ ਕਿ ਜੋ ਅਸੀਂ ਰਿਪੋਰਟ ਕਰਾਈ ਹੈ, ਕਨਸਟੀਟਿਊਸ਼ਨ ਬਾਡੀ ਕਹਿ ਚੁੱਕੀਆਂ ਨੇ, ਸੰਵਿਧਾਨਕ ਅਦਾਰੇ ਕਹਿ ਚੁੱਕੇ ਨੇ, ਤੁਹਾਨੂੰ ਇੱਕ ਆਪਦੇ ਉੱਚਲੇ ਅਫਸਰਾਂ ਨਾਲ ਗੱਲ ਕਰ ਲਓ, ਅਸੀਂ ਬੈਠੇ ਹਾਂ, ਮੁੱਖ ਮੰਤਰੀ ਨਾਲ ਗੱਲ ਕਰ ਲਓ। ਬੰਦ ਕਦੋਂ ਕਰੋਗੇ? ਇੱਕ ਦਿਨ 'ਚ, ਅੱਜ ਜਾਂ ਕੱਲ ਜਾਂ ਪਰਸੋਂ ਜਾਂ ਕਦੋਂ? ਇਹ ਸਾਨੂੰ ਇੱਕ ਸਰਕਾਰ ਵੱਲੋਂ ਦੱਸ ਦਿਓ, ਪਹਿਲੀ ਗੱਲ। ਦੂਜੀ ਗੱਲ, ਅਸੀਂ ਇੱਥੇ ਬੈਠੇ ਆਂ, ਸਾਡੇ ਆਸੇ-ਪਾਸੇ ਤੁਸੀਂ ਪੁਲਿਸ ਲਾਈ ਹੈ, ਉੱਥੇ ਉਹ ਲੱਡੂ ਵੰਡ ਰਹੇ ਨੇ, ਸਟੇਜ ਲਾਈ ਹੋਈ ਹੈ, ਕਾਰਪੇਟ ਵਿਛਾਏ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਸਾਨੂੰ ਉਹਨਾਂ ਨੂੰ ਨਹੀਂ ਰੋਕੂਗੀ। ਇਹ ਮੇਰੀਆਂ ਤਿੰਨ ਮੰਗਾਂ ਨੇ ਸਾਡੇ ਸਾਰਿਆਂ ਦੀਆਂ। ਬੇਨਤੀ ਹੈ ਕਿ ਇਹਨਾਂ ਦਾ ਤਸੱਲੀ ਬਖਸ਼ ਆਨਸਰ ਦੇ ਦਿਓ। ਹੁਣ ਨਹੀਂ ਦੇ ਸਕਦੇ, ਘੰਟੇ ਬਾਅਦ ਆ ਕੇ ਦੇ ਦਿਓ, ਅਸੀਂ ਬੈਠੇ। ਹੁਣ ਦੇਣਾ ਤਾਂ ਹੁਣ ਦੇ ਦਿਓ। ਆਹ ਤੁਹਾਡੇ ਮਾਈਕ ਹਵਾਲੇ ਹੈ।
ਸਟੇਜ ਵਿੱਚ ਕਹੋ ਬਾਈ। ਯਾਰ ਬਾਹਲਾ ਨਾ ਕਹੋ, ਮੈਨੂੰ ਕਹਿ ਲੈਣ ਦਿਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਉੱਥੇ ਜਿਹੜੇ ਬੰਦੇ ਸੀਗੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਸੀ, ਉਹਨਾਂ ਨੂੰ ਤੋਰਤਾ ਉੱਥੇ। ਤੇ ਬਾਕੀ ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਕਿ ਆਹ ਜਿਹੜੀ ਗੱਲ ਸੀ ਕਿ ਪਲਾਂਟਾਂ ਨੂੰ ਬੰਦ ਕਰ, ਇਹ ਸਾਡੇ ਪੁਲਿਸ ਮਹਿਕਮੇ ਦੇ ਅੰਡਰ ਨਹੀਂ ਹੈਗਾ, ਬਟ ਜਿਹੜੇ ਮਹਿਕਮੇ ਦੇ ਅੰਡਰ ਨਾਲ ਮਿਲ ਕੇ ਤੁਹਾਡੀ ਗੱਲ ਪਹੁੰਚਾ ਦਾਂਗੇ ਤੇ ਜਿੱਦਾਂ ਪ੍ਰਧਾਨ ਸਾਹਿਬ ਨੇ ਸਾਨੂੰ ਅਹ, ਕੀ ਕਹਿੰਦੇ ਆ, ਭਰੋਸਾ ਦਿਵਾਇਆ ਸੀਗਾ ਕਿ ਇਸੀ ਤਰੀਕੇ ਨਾਲ ਪੀਸਫੁਲ, ਇਸੀ ਗੱਲ ਤੇ ਜੇ ਇਸੀ ਤਰੀਕੇ ਨਾਲ ਤੁਸੀਂ ਪੀਸਫੁਲੀ ਇੱਥੋਂ, ਮਤਲਬ ਆਪਾਂ ਇੱਥੋਂ ਹੁਣ ਇੱਥੇ ਵਿਰਾਮ ਲਾ ਕੇ, ਕਿਉਂਕਿ ਸਾਡੀ ਲੰਬੀ ਲੜਾਈ ਹੈ ਜਿੱਦਾਂ ਕਿ ਤੁਸੀਂ ਕਿਹਾ, ਤੇ ਆ ਜਿਹੜੇ ਤੁਹਾਡੇ ਜਿੰਨੇ ਵੀ ਬੰਦੇ ਸੀਗੇ, ਬੜੀ ਰਿਸਪੈਕਟਫੁਲ ਤਰੀਕੇ ਨਾਲ ਉਹਨੂੰ ਰਿਲੀਜ਼ ਕਰਨਾ।
ਮੈਂ ਨੇੜੇ ਕਰੋ ਹੱਥ ਵਾਲਾ ਜੀ।
ਜਿਹੜੇ ਪਲਾਂਟ ਹੈਗੇ ਆ, ਉਹ ਸੰਬੰਧਿਤ ਵਿਭਾਗ ਨੂੰ ਪਰਸਨਲੀ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਆ ਇਹ ਗੱਲ ਤੁਹਾਡੀ ਪਹੁੰਚ ਤੱਕ ਕਰਾ ਦੇਣਗੇ।
ਸਾਨੂੰ ਦੱਸ ਦਿਓ ਫਿਰ ਵਾ, ਅਸੀਂ ਬੈਠੇ ਹਾਂ ਉਹਨਾਂ ਚਿਰ। ਤੁਸੀਂ ਉਹਨਾਂ ਨਾਲ ਗੱਲ ਕਰਕੇ, ਸਰਕਾਰ ਨਾਲ ਗੱਲ ਕਰਕੇ, ਮੁੱਖ ਮੰਤਰੀ ਜਿਹਦੇ ਨਾਲ ਵੀ ਗੱਲ ਕਰਨੀ ਹੈ, ਸਾਨੂੰ ਦੱਸ ਦਿਓ, ਅਸੀਂ ਬੈਠੇ ਹਾਂ। ਠੀਕ ਹੈ, ਆਰਾਮ ਨਾਲ, ਟੇਕ your time. ਹਾਂਜੀ, ਤੁਸੀਂ ਮੈਨੂੰ ਪੁੱਛ ਲਿਓ ਜਿਹੜੇ ਯਾਰ ਮੈਂ ਖੜਾ ਤੁਹਾਡੇ ਲਈ। ਐ ਸਾਰੇ ਪੁੱਛਣਗੇ ਤਾਂ ਆਪਾਂ ਕਿਵੇਂ ਚੱਲੂਗਾ ਯਾਰ? ਆਹੀ ਦਾ ਪ੍ਰੋਬਲਮ ਹੈ ਸਾਡੀ। ਇੱਕ ਗੱਲ ਤਾਂ ਸੁਣ ਲਓ ਯਾਰ, ਇੱਕ ਮਿੰਟ ਯਾਰ। ਆਪਣੇ ਬੰਦੇ ਹਰੀ ਵੀ ਇੱਥੇ ਹੀ ਆਉਣਗੇ, ਆਪਾਂ ਇਹਨਾਂ ਨੂੰ ਕਹਿਣਾ ਅਸੀਂ ਬੈਠੇ।
ਤਾਂ ਹੁਣ ਇਹ ਗੱਲ ਕਹਿ ਦਿੱਤੀ ਗਈ ਆ ਵੀ ਬੰਦੇ ਜਿਹੜੇ ਆ ਛੱਡੇ ਜਾਣਗੇ ਅਤੇ lakha sidhana ਨੂੰ ਵੀ ਜਿਹੜਾ ਹੈ ਡਿਟੇਨ ਉਹ ਕੀਤਾ ਜਾਵੇਗਾ ਅਤੇ ਇੱਥੇ ਹੀ ਜਿਹੜਾ ਹੈ ਉਹ ਪਹੁੰਚਣਗੇ ਅਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਵੇਗੀ। ਪਲ ਪਲ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ।